ਹੁਣ ਪੰਜਾਬ ਸਰਕਾਰ ਕਹਿੰਦੀ ਹੈ ਜੀ ਕਿ ਅਸੀਂ ਸੰਤ ਸੀਂਚੀ ਵਾਲਾ ਮਾਡਲ ਕਹਿੰਦੇ ਜੀ ਪੰਤਾਲੀ ਸੌ ਕਰੋੜ ਨਾਲ, ਚਾਰ ਹਜ਼ਾਰ ਪੰਜ ਸੌ ਤਿਹੱਤਰ ਕਰੋੜ ਨਾਲ ਪੰਜਾਬ ਦੇ ਪਿੰਡਾਂ 'ਚ ਸੁਰਜੀਤ ਕਰਨਾ। ਇਹ ਯੋਜਨਾ ਪਿੰਡਾਂ ਦੇ ਵਿੱਚ ਸੀਵਰੇਜ ਸਿਸਟਮ ਨੂੰ ਦਰੁਸਤ ਕਰਨ ਲਈ, ਸ਼ਹਿਰਾਂ ਦੇ ਸੀਵਰੇਜ ਸਿਸਟਮ ਨੂੰ ਦਰੁਸਤ ਕਰਨ ਲਈ ਕਹਿੰਦੇ ਪਿੰਡਾਂ ਦੇ ਤਲਾਅ, ਟੋਭੇ, ਛੱਪੜ ਵਰਤਣੇ ਆ, ਉਹਨਾਂ ਦੀ ਨਵੀਨੀਕਰਨ, ਸਫਾਈ ਅਭਿਆਨ, ਇਹਦੇ ਲਈ ਕਹਿੰਦੇ ਬਕਾਇਦਾ ਤੌਰ ਤੇ ਪੇਂਡੂ ਮੁੜ ਹੈ ਨਾ ਸੁਰਜੀਤੀ ਪੈਕੇਜ ਜਿਹੜਾ ਆਪਾਂ ਕਹਿ ਸਕਦੇ ਹਾਂ ਹੈ ਨਾ, ਉਸ ਤਰ੍ਹਾਂ ਦਾ ਇੱਕ ਪ੍ਰੋਜੈਕਟ ਸ਼ੁਰੂ ਕਰ ਰਹੇ ਹਾਂ। ਕਹਿੰਦੇ ਪੰਤਾਲੀ ਸੌ ਤਿਹੱਤਰ ਕਰੋੜ ਨਾਲ ਪੰਦਰਾਂ ਹਜ਼ਾਰ ਦੇ ਕਰੀਬ ਛੱਪੜ ਨੇ। ਹੁਣ ਜੇ ਤਾਂ ਮੈਂ ਪਿੰਡਾਂ ਪਿੰਡਾਂ ਦੇ ਹਵਾਲੇ ਨਾਲ ਗੱਲ ਕਰਾਂ ਤਾਂ ਬਾਰਾਂ ਤੇਰਾਂ ਹਜ਼ਾਰ ਸਾਡੇ ਪਿੰਡ ਬਣਦੇ ਨੇ, ਬਾਰਾਂ ਹਜ਼ਾਰ ਤੋਂ ਵੱਧ ਪਿੰਡ ਨੇ। ਸੋ ਜੇ ਇੱਕ ਪਿੰਡ ਦੇ ਵਿੱਚ ਇੱਕ ਇੱਕ ਵੀ ਹੈਗਾ ਤਾਂ ਵੀ ਬਾਰਾਂ ਹਜ਼ਾਰ ਤੋਂ ਉੱਪਰ ਤਾਂ ਹੈਗੇ ਹੀ ਨੇ। ਕਈ ਪਿੰਡਾਂ 'ਚ ਦੋ ਹੋਣੇ, ਬੜੇ ਪਿੰਡ ਵੀ ਨੇ, ਸੋ ਤਿੰਨ ਵੀ ਹੈ ਹੋਣਗੇ। ਸੋ ਉਹ ਇਸ ਤਰ੍ਹਾਂ ਪੰਦਰਾਂ ਹਜ਼ਾਰ ਦੀ ਗਿਣਤੀ ਦੱਸ ਰਹੇ ਨੇ।